ਅਖਾੜੇ ਦੀ ਸ਼ੁਰੂਆਤ ਕਿਹੜੇ ਸਾਲ 'ਚ ਹੋਈ ਸੀ ਤੇ ਮੋਟੀਵੇਸ਼ਨ ਕੀ ਸੀ ਕਿ ਇਹ ਚੀਜ਼ ਸ਼ੁਰੂ ਕਰਨੀ ਤੁਸੀਂ? ਜਿਵੇਂ ਤੁਸੀਂ ਆਪ ਘੁਲਦੇ ਸੀ, ਜਾਂ ਤੇ ਆਪਣੇ ਕੋਈ ਜਵਾਨੀ ਦੇ ਕਿੱਸੇ ਸੁਣਾ ਦਿਓ ਕੋਈ।
ਉਹ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਰਹਿ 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 ਮਹਾਰਾਜ ਰਹਿ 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 ਦਾਤਾ ਜੀ।
ਹਾਲੇ ਵੀ ਤੁਸੀਂ ਜਵਾਨ ਹੀ ਹੋ, ਪਰ ਚੜ੍ਹਦੀ ਜਵਾਨੀ ਦੇ ਕਿੱਸੇ ਕੋਈ, ਜਦੋਂ ਤੁਸੀਂ ਖੇਡਦੇ ਸੀ ਉਦੋਂ ਦੇ ਕੁਝ ਦੱਸ ਦਿਓ, ਸ਼ੇਅਰ ਕਰੋ
ਭਾਜੀ ਜਿਹੜਾ ਉਹ ਮੇਰਾ ਜਿਹੜਾ ਪੀਰੀਅਡ ਸੀਗਾ ਨਾ, ਉਹ ਮੇਰਾ ਤਾਂ ਮਤਲਬ ਠੀਕ ਨਹੀਂ ਰਿਹਾ, ਲੜਾਈ ਝਗੜਿਆਂ 'ਚ ਰਿਹਾ।
ਜੀ। ਹੈਂ?
ਹਾਂ, ਬਹੁਤ ਲੋਕਾਂ ਨੇ ਯੂਜ਼ ਹੀ ਕੀਤਾ, ਪਰਸਨਲ ਲੜਾਈ ਕੋਈ ਨਹੀਂ, ਜਿਹਨੇ ਸੱਦ ਲਿਆ ਉਸ ਘਸਮਾਨ 'ਚ ਫਸ ਜਾਣਾ।
ਅੱਛਾ। ਉਹ ਭੋਲੇ ਭਾ ਕਿ ਹਾਂ ਇਹ ਸਾਡਾ ਆ, ਤੁਰ ਪਓ।
ਹਾਂ, ਲੋਕਾਂ ਨੇ ਵਰਤਿਆ।
ਓਕੇ।
ਤੇ ਜਦੋਂ ਚੀਜ਼ ਦਾ ਅਹਿਸਾਸ ਜਿਹਾ ਹੋਇਆ ਤੇ ਯਾਰ ਮੈਂ ਤਦੇ ਕਿਹਾ ਨਾ ਵੀ ਬੇਟੇ ਜਾਣ ਤੋਂ ਬਾਅਦ ਅਹਿਸਾਸ ਹੋਇਆ ਵੀ ਯਾਰ ਜਿਨ੍ਹਾਂ ਲਈ ਮਰਦੇ ਲੜਦੇ ਝਗੜਦੇ ਉਹ ਕੀ ਕਰਨਾ ਜਦੋਂ ਨਾਲ ਦਾ ਹੀ ਨਹੀਂ ਰਿਹਾ।
ਹਾਂਜੀ ਹਾਂਜੀ।
ਉਹ ਬਾਅਦ ਚੀਜ਼ਾਂ ਤੋਂ ਫਿਰ ਪਿੱਛੇ ਹਟ ਗਏ।
ਓਕੇ
ਡੇਰੇ ਨਾਲ ਕਾਫੀ time ਤੋਂ ਜੁੜੇ ਹਾਂ ਸ਼ੁਰੂ ਤੋਂ ਹੀ, ਜਦ ਦੀ ਹੋਸ਼ ਸੰਭਾਲੀ ਆ।
ਜੀ।
ਸਵੇਰ time ਸ਼ਾਮ time ਧੂਪ ਬੱਤੀ ਕਰਨੀ ਆ ਆਪਣੀ, ਭਲਵਾਨੀ ਤੇ ਕੁਸ਼ਤੀ ਕਬੱਡੀ ਅੱਧੇ ਚੱਲਦੀ ਰਹੀ ਆਪਣੀ।
ਹੂੰ।
ਕ੍ਰਿਕਟ ਵੀ ਵਧੀਆ ਹੀ ਖੇਲੇ ਆ।
ਹੈਂ?
ਹਾਂ, ਆਲਰਾਊਂਡਰ ਕਿ ਵਧੀਆ ਖੇਲੀ ਆ। ਜਿੰਨਾ time ਖੇਲੇ ਪਿੰਡ ਦੀ ਟੀਮ ਹਰੇਕ ਜਗ੍ਹਾ ਫਸਟ ਹੀ ਆਈ ਆ, ਚਾਹੇ ਕਬੱਡੀ ਦੀ ਸੀਗੀ ਚਾਹੇ ਕ੍ਰਿਕਟ ਦੀ ਸੀਗੀ।
ਓਕੇ।
ਹਾਂ,
ਮਤਲਬ ਕਬੱਡੀ ਕ੍ਰਿਕਟ ਦੋਨੇ ਚੱਲਦੇ ਸੀਗੇ?
ਹਾਂ, ਭਲਵਾਨੀ ਪੂਰੀ ਭਲਵਾਨੀ ਵੀ।
ਅੱਛਾ, ਠੀਕ ਹੈ ਠੀਕ ਹੈ, ਤਿੰਨੇ ਚੀਜ਼ਾਂ ਨਾਲ ਨਾਲ ਚੱਲਦੀਆਂ ਸੀਗੀਆਂ।
ਹਾਂ, ਸਰਟੀਫਿਕੇਟ ਆਪਾਂ ਨੂੰ ਸਾਰੇ ਹੈਗੇ ਆ ਡਿਸਟ੍ਰਿਕਟ ਦੇ, ਸਟੇਟ ਦੇ।
ਅੱਛਾ, ਤੇ ਕਿਹੜੇ ਸਾਲ 'ਚ ਸ਼ੁਰੂ ਕੀਤਾ ਤੁਸੀਂ?
ਹਾਂ, ਮੇਰੇ ਫਾਦਰ ਸਾਹਿਬ ਨੇ ਸੰਨ 1976 'ਚ ਅਖਾੜਾ ਸ਼ੁਰੂ ਕੀਤਾ ਸੀਗਾ ਤੇ ਨਾਲ ਦੀ ਨਾਲ ਡੇਰੇ ਦੀ ਸੇਵਾ ਕਰਦੇ ਰਹੇ, ਕਿਉਂਕਿ ਪਿਤਾ ਜੀ ਨੂੰ ਭਲਵਾਨੀ ਦਾ ਔਰ ਗੇਮ ਦਾ ਬਹੁਤ ਸ਼ੌਂਕ ਸੀ।
ਠੀਕ ਹੈ ਜੀ।
ਹਾਂ, 25 25 ਸਪਾਟੇ ਮਾਰੋ ਮੇਰਾ ਪੁੱਤ, ਬਾਹਰ ਹੋ ਜਾਓ ਪਹਿਲਾਂ ਰਿਲੈਕਸ ਹੋ ਕੇ, ਛੋਟਿਆਂ ਨੇ ਅੰਦਰੇ ਮਾਰਨੇ ਆ, ਸ਼ਾਬਾਸ਼। ਤਾਂ ਭਾਜੀ ਡੈਡੀ ਨੂੰ ਵੀ ਭਲਵਾਨੀ ਦਾ ਬਹੁਤ ਸ਼ੌਂਕ ਸੀਗਾ, ਸਾਨੂੰ ਵੀ।
ਹੂੰ।
ਉਹ ਫਿਰ ਫਾਦਰ ਸਾਹਿਬ ਨੂੰ ਦੇਖ ਦੇਖ ਕੇ ਨਾ ਉਹ ਦਿਮਾਗ ਸੈਟਅਪ ਹੋ ਗਿਆ ਵੀ ਨਹੀਂ ਯਾਰ ਇਹ ਚੀਜ਼ ਜ਼ਰੂਰੀ ਆ।
ਸਹੀ ਰਾਹ ਹੈ
ਹੁਣ ਜਦੋਂ ਸਾਡਾ ਮਾਈਂਡ ਸੈੱਟ ਹੋਇਆ ਵਾ ਫਿਰ ਸਾਨੂੰ ਲੱਗਦਾ ਇਹਨਾਂ ਨੂੰ ਵੀ, ਬੱਚਿਆਂ ਨੂੰ ਵੀ, ਜੇ ਸਾਡੇ ਨਹੀਂ ਤਾਂ ਫਿਰ ਕਿਸੇ ਦੇ ਸੰਭਾਲੀਏ। ਜਦੋਂ ਕਿਸੇ ਦੇ ਸੰਭਾਲਾਂਗੇ ਪਰਮਾਤਮਾ ਆਪ ਹੀ ਬਖਸ਼ ਦਊਗਾ।
ਜੀ, ਸਹੀ ਗੱਲ ਹੈ।
ਉਹ ਕਹਿੰਦੇ ਸਰਬੱਤ ਦਾ ਭਲਾ ਮੰਗੋ, ਜੇ ਸਾਰਿਆਂ ਦਾ ਭਲਾ ਮੰਗਾਂਗੇ ਆਪਾਂ ਆਪ ਹੀ ਵਿੱਚ ਆ ਜਾਂਗੇ।
ਹਾਂਜੀ ਹਾਂਜੀ।
ਤੇ ਜੇ ਮੈਂ ਇਹਨਾਂ ਬਾਰੇ ਕੁਝ ਕਰਦਾ, ਮੇਰੇ ਬੱਚਿਆਂ ਦਾ ਪਰਮਾਤਮਾ ਕਰਨ ਵਾਲਾ ਹੈਗਾ ਹੀ ਆ। ਐਡੇ ਵੀ ਨਹੀਂ ਪਾਪ ਕੀਤੇ ਯਾਰ।
ਜੀ ਜੀ ਜੀ। ਨਹੀਂ ਨਹੀਂ, ਤੁਸੀਂ ਭਲਾ ਹੀ ਕਰਦੇ ਪਏ ਹੋ।
ਮਹਾਰਾਜ ਸ਼ਾਬਾਸ਼, ਖਿੱਚ ਕੇ ਮੇਰਾ ਪੁੱਤ।